ਭਰਾ ਨੇ ਲੈਣੀ ਆ ਸਵਿਫਟ ਕਾਰ, ਵਧੀਆ ਡੀਜ਼ਲ ਕਾਰ, ਪੰਜਾਬ ਨੰਬਰ ਕਾਰ, ਪੀ ਵਾਲੀ ਗੱਡੀ ਆ ਆਪਣੇ ਕੋਲੇ, ਨਾਲ ਰੇਟ ਵੀ ਲੱਖ ਤੋਂ ਨੀਚੇ ਆ। ਇੱਕ ਜੇ ਕਿਸੇ ਵੀਰ ਨੇ ਡੀਜ਼ਲ ਦੀ ਅੰਡਰ ਇੱਕ ਲੱਖ ਵਾਲੀ ਗੱਡੀ ਲੈਣੀ ਆ ਤਾਂ ਸਾਡੇ ਕੋਲ ਡੀਜ਼ਲ ਵਾਲੀ ਗੱਡੀ ਵੀ ਖੜੀ ਆ, ਚੈੱਕ ਕਰ ਲਓ। ਮਿਨੀ ਇਨੋਵਾ
ਲੱਗੇ ਨੇ, ਚੌੜੇ ਟਾਇਰ ਪਏ ਨੇ, ਸੋਹਣੇ ਟਾਇਰ।
ਕਰ ਲਓ ਗੱਡੀ ਦੀ, ਪੂਰੀ ਸੋਹਣੀ ਕਾਰ, ਟੱਚ ਸਿਸਟਮ ਵਗੈਰਾ ਗੱਡੀ ਵਿੱਚ ਲੱਗਿਆ ਹੋਇਆ ਜੀ। ਸਾਰੇ ਭਰਾਵਾਂ ਨੂੰ ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਦੁਸ਼ਹਿਰੇ ਦੀਆਂ ਲੱਖ ਲੱਖ ਵਧਾਈਆਂ।
ਲੱਖ ਲੱਖ ਵਧਾਈਆਂ।
ਉਮੀਦ ਆ ਤੁਹਾਡਾ ਦੁਸ਼ਹਿਰਾ ਵਧੀਆ ਜਾਵੇ। ਤੇ ਦੁਸ਼ਹਿਰੇ ਵਾਸਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਛੋਟੀ ਜਿਹੀ ਫੈਮਿਲੀ ਕਾਰ, ਨੰਨੀ ਜਿਹੀ ਕਾਰ, ਜੈਨ ਪਾਸਿੰਗ ਵਾਲੀ ਕਾਰ। ਜਿਹੜੇ ਕਿਸੇ ਵੀਰ ਨੇ ਰੇਟ ਘੱਟ ਲਾਣਾ ਤਾਂ ਉਹਨਾਂ ਵਾਸਤੇ ਛੋਟੀ ਕਾਰ। ਇੱਕ ਜੇ ਕਿਸੇ ਵੀਰ ਨੇ ਡੀਜ਼ਲ ਦੀ ਅੰਡਰ ਇੱਕ ਲੱਖ ਵਾਲੀ ਗੱਡੀ ਲੈਣੀ ਆ ਤਾਂ ਸਾਡੇ ਕੋਲ ਡੀਜ਼ਲ ਵਾਲੀ ਗੱਡੀ ਵੀ ਖੜੀ ਆ, ਪੰਜਾਬ ਨੰਬਰ ਆ, ਉਹ ਵੀ ਵਧੀਆ ਕਾਰ ਆ। ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਵੀ ਪਤਾ ਕਰੋ ਆਪਣਾ note. Dhuri car bazar, M K bypass road, opposite smart point, T V S agency, ਸ਼ਹਿਰ ਲੋਕੇਸ਼ਨ ਧੂਰੀ। ਆਪਣੇ ਨਾਲ ਅੱਜ ਜੁੜ ਗਏ ਨੇ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ, ਇਹ ਛੋਟੀ ਜਿਹੀ ਫੈਮਿਲੀ ਕਾਰ ਤੇ ਇਹਦਾ ਕਨਸੈਪਟ ਕੀ ਹੈ, ਕੀ ਸਿਸਟਮ ਹੈ ਇਹਦਾ, ਮਤਲਬ ਕਿ ਆਪਾਂ ਪੇਮੈਂਟ ਪੂਮੈਂਟ ਕਿੰਨੀ ਲੱਗੂਗੀ, ਕੰਡੀਸ਼ਨ ਕੀ ਹੈ ਗੱਡੀ ਦੀ? ਪਹਿਲਾਂ ਕੰਡੀਸ਼ਨ ਦੱਸੋ ਗੱਡੀ ਦੀ।
ਬਹੁਤ ਸੋਹਣੀ ਕਾਰ ਆ, ਦੋ ਹਜ਼ਾਰ ਛੇ ਮਾਡਲ ਹੈ, ਲੁਧਿਆਣਾ ਨੰਬਰ ਆ, ਥਰਡ ਓਨਰ ਹੈ।
ਹਾਂਜੀ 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 ਥਰਡ ਓਨਰ ਆ, ਪੰਜਾਬ ਨੰਬਰ ਆ, ਠੀਕ ਆ ਜੀ।
ਅਲਾਏ ਲੱਗੇ ਨੇ, ਚੌੜੇ ਟਾਇਰ ਪਏ ਨੇ, ਸੋਹਣੇ ਟਾਇਰ,
ਆਓ ਜੀ, ਅਲਾਏ ਅਲਾਏ ਦਿਖਾਓ ਪਹਿਲਾਂ ਤਾਂ ਗੱਡੀ ਦੇ। ਮਤਲਬ ਇੱਕ ਤਾਂ ਦੇਖੋ ਬਜਟ ਛੋਟਾ ਗੱਡੀ ਦਾ, ਇੱਕ ਅਲਾਏ ਵੀਲ, ਇੱਕ ਟਾਇਰ ਵੀ ਵਧੀਆ, ਵਿੱਚੋਂ ਇੰਟੀਰੀਅਰ ਚੈੱਕ ਕਰ ਲਓ। ਇਹਨੂੰ ਆਪਾਂ ਕਹਿ ਦਿੰਦੇ ਆ ਮਿੰਨੀ ਇਨੋਵਾ ਪਹਿਲਾਂ।
ਨਵੇਂ ਸੀਟ ਕਵਰ ਨੇ,
ਹਾਂਜੀ, ਲਓ ਜੀ, ਵਧੀਆ ਕਾਰ ਆ, ਪੂਰੀ ਘਰੇਲੂ ਕਾਰ ਆ, ਸੋਹਣੀ ਕਾਰ ਆ। ਜਿਹੜੇ ਕਿਸੇ ਵੀਰ ਨੇ ਲੈਣੀ ਆ ਨਾ ਵਧੀਆ ਕਾਰ, ਛੋਟੀ ਜਿਹੀ ਕਾਰ, ਤਾਂ ਉਹਨਾਂ ਵਾਸਤੇ ਪੂਰੀ ਵਧੀਆ ਕਾਰ ਆਪਣੇ ਕੋਲੇ ਅੱਜ ਇੱਕ Zen L X I, power steering, power steering ਆ ਵੀਰ ਜੀ ਇਹਦੇ ਚ ਗੱਡੀ 'ਚ?
ਪਾਵਰ ਸਟੀਅਰਿੰਗ, ਪਾਵਰ ਵਿੰਡੋ,
ਅੱਛਾ, ਪਾਵਰ ਵਿੰਡੋ ਵੀ ਆ ਗਈ, ਪਾਵਰ ਵਿੰਡੋ ਵੀ ਆ ਗਈ। ਲਓ ਜੀ, ਚੈੱਕ ਕਰ ਲਓ, ਮਿਨੀ ਇਨੋਵਾ ਇਹਨੂੰ ਕਹਿੰਦੇ ਨੇ, ਮਿੰਨੀ ਇਨੋਵਾ। ਪੂਰੀ ਸੋਹਣੀ ਕਾਰ ਆ, ਲੈਦਰ ਦੇ ਸੀਟ ਕਵਰ ਨੇ, ਐਕਸੀਡੈਂਟ ਨਹੀਂ, ਲੱਗੀ ਵੱਜੀ ਨਹੀਂ, ਨੰਬਰ ਪੰਜਾਬ ਆ, ਪਾਸਿੰਗ ਗੱਡੀ ਦੀ ਹੈਗੀ ਆ। ਤੇ ਵੀਰ ਜੀ, ਗੱਡੀ ਦਾ ਇਹਦਾ
ਪੂਰੇ ਸਾਲ ਦਾ ਇੰਸ਼ੋਰ ਪਿਆ।
ਸਾਲ ਦਾ ਪੂਰਾ ਇੰਸ਼ੋਰੈਂਸ ਪਿਆ। ਲਓ ਜੀ, ਤੋਹਫਾ ਹੀ ਆ ਦੁਸ਼ਹਿਰੇ ਤੇ। ਵੀਰ ਜੀ, ਰੇਟ ਦੱਸੋ ਫਿਰ ਕਿੰਨਾ ਪਊਗਾ ਇਹਦਾ?
ਨੱਬੇ ਹਜ਼ਾਰ ਚੱਲ ਗਈ, ਨੱਬੇ ਹਜ਼ਾਰ ਹੀ ਰੇਟ ਹੈ।
ਨੱਬੇ ਹਜ਼ਾਰ ਚੱਲ ਗਈ, ਨੱਬੇ ਹਜ਼ਾਰ ਹੀ ਗੱਡੀ ਦਾ ਰੇਟ ਪੈਣਾ। ਲੈ ਜਾਓ ਵੀਰੇ, ਸਕਰੀਨਸ਼ਾਟ ਲੈ ਲਿਓ, ਗੱਡੀ ਬੁੱਕ ਕਰਨੀ ਆ ਗੱਡੀ ਬੁੱਕ ਕਰ ਦਿਓ, ਸਾਡੇ ਦਿੱਤੇ ਹੋਏ ਨੰਬਰ 'ਤੇ ਕਰ ਲਓ ਸੰਪਰਕ। ਦੂਜਾ ਆ ਗਿਆ ਤੋਹਫਾ ਪੰਦਰਾਂ ਮਾਡਲ ਸਵਿਫਟ। ਜੇ ਕਿਸੇ ਭਰਾ ਨੇ ਲੈਣੀ ਆ ਸਵਿਫਟ ਕਾਰ, ਵਧੀਆ ਡੀਜ਼ਲ ਕਾਰ, ਪੰਜਾਬ ਨੰਬਰ ਕਾਰ, ਪੰਜਾਬ ਨੰਬਰ ਕਾਰ ਮੰਗਦੇ ਸੀ ਨਾ, ਤਾਂ ਪੰਜਾਬ ਨੰਬਰ ਕਾਰ ਇੱਕ ਹੋਰ ਡੀਜ਼ਲ ਸਵਿਫਟ ਆਪਣੇ ਕੋਲ ਆ ਗਈ ਆ। ਦੋ ਗੱਡੀਆਂ ਹੋਰ ਖੜੀਆਂ ਨੇ, ਉਹ ਵੀ ਪੰਜਾਬ ਨੰਬਰ ਨੇ, ਬਾਰਾਂ ਤੇ ਤੇਰਾਂ। ਤੇ ਵੀਰ ਜੀ, ਇਹਦੀ ਕੰਡੀਸ਼ਨ ਦੱਸੋ ਗੱਡੀ ਦੀ।
ਦੋ ਹਜ਼ਾਰ ਪੰਦਰਾਂ V D I optional, second owner, ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ, ਹਰ ਪੱਖੋਂ ਵਧੀਆ ਗੱਡੀ ਹੈ।
ਹਾਂਜੀ, ਚੈੱਕ ਕਰੋ ਜੀ ਕੰਡੀਸ਼ਨ ਗੱਡੀ ਦੀ। ਲਓ ਜੀ, ਡਰਾਈਵਰ ਸਾਈਡ ਤੋਂ ਚੈੱਕ ਕਰਾਓ। ਟਾਇਰ ਆਪਾਂ ਕਹਿ ਦਈਏ ਤਕਰੀਬਨ ਚਾਲੀ ਤੋਂ ਪੰਜਾਹ ਪਰਸੈਂਟ ਹੈ ਨਾ ਜੀ?
ਹਾਂਜੀ ਹਾਂ।
ਚਾਲੀ ਪੰਜਾਹ ਪਰਸੈਂਟ ਨੇ। ਗੱਡੀ ਦੇ ਦੋ ਪੀਸ ਪੇਂਟ ਨੇ, ਜਿਵੇਂ ਦੱਸ ਰਹੇ ਸੀ ਵੀਰ ਜੀ, ਬਾਕੀ ਗੱਡੀ ਓਰੀਜਨਲ ਆ। ਇਹ ਮਾੜੀ ਜੀ ਵਿੱਚੋਂ ਵੀ ਕੰਡੀਸ਼ਨ ਦਿਖਾ ਦਿਓ ਗੱਡੀ ਦੀ। ਹਜੇ ਦੇਖੋ ਜਿਵੇਂ ਆਈ ਆ ਉਵੇਂ ਹੀ ਆ, ਅੱਗੇ ਜਾ ਕੇ ਗੱਡੀ ਇਹ ਅਪਡੇਟ ਹੋਊਗੀ। ਕੰਡੀਸ਼ਨ ਚੈੱਕ ਕਰ ਲਓ ਗੱਡੀ ਦੀ, ਪੂਰੀ ਸੋਹਣੀ ਕਾਰ, ਟੱਚ ਸਿਸਟਮ ਵਗੈਰਾ ਗੱਡੀ ਵਿੱਚ ਲੱਗਿਆ ਹੋਇਆ। ਮਤਲਬ ਐਂ ਲਾ ਲਓ ਵੀ ਪੰਜਾਬ ਨੰਬਰ ਵਿੱਚ ਇੰਨੀ ਵਧੀਆ ਕਾਰ ਗੱਡੀ ਮਿਲਦੀ ਨਹੀਂ। ਪੰਜਾਬ ਨੰਬਰ ਕਾਰ ਆ, ਵਧੀਆ ਸੋਹਣੀ ਕਾਰ ਆ। ਜੇ ਕਿਸੇ ਭਰਾ ਨੇ ਲੈਣਾ ਨਾ ਘੱਟ ਬਜਟ ਵਾਲੀ ਗੱਡੀ, ਤਾਂ ਉਹਨਾਂ ਵਾਸਤੇ ਇਹ ਬੈਸਟ ਕਾਰ ਆਪਣੇ ਕੋਲੇ ਆਈ ਆ। ਇਲੈਕਟ੍ਰੋਨਿਕ ਸ਼ੀਸ਼ੇ ਵੀ ਮਿਲ ਜਾਂਦੇ ਨੇ ਆਪਾਂ ਨੂੰ, ਟੱਚ ਸਿਸਟਮ ਆ ਗਿਆ ਗੱਡੀ 'ਚ, A B S, back camera, A B S brake ਗੱਡੀ ਦੇ ਵਿੱਚ ਆਪਾਂ ਨੂੰ ਇਹਦੇ ਮਿਲ ਜਾਂਦੇ ਨੇ।
back camera.
ਤੇ ਐਕਸੀਡੈਂਟ ਨਹੀਂ ਕਿਸੇ ਪਾਸਿਓਂ ਲੱਗੀ ਵੱਜੀ ਨਹੀਂ। ਵੀਰ ਜੀ, ਇਹਦਾ ਰੇਟ ਕੀ ਆਊਗਾ ਗੱਡੀ ਦਾ?
ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਚਾਰ ਲੱਖ ਪੈਂਤੀ ਹਜ਼ਾਰ ਦੀ। ਬਾਕੀ ਜਿਹੜਾ ਕੋਈ ਬਾਈ ਦੁਸ਼ਹਿਰੇ ਤੇ ਸ਼ੇਅਰ ਕਰਕੇ ਜਾਂ ਆਪਣੀ ਵੀਡੀਓ ਦੇਖ ਕੇ ਆਊਗਾ, ਤਾਂ ਉਹਨਾਂ ਵਾਸਤੇ ਆਪਾਂ ਸਪੈਸ਼ਲ ਆਫਰ ਦਵਾਂਗੇ, ਦੁਸ਼ਹਿਰੇ ਤੇ ਆਪਾਂ ਆਫਰ ਦਵਾਂਗੇ। ਹੁਣ ਕਈ ਵੀਰ ਕਹਿੰਦੇ ਨੇ ਵੀ ਸਾਨੂੰ ਡੀਜ਼ਲ ਗੱਡੀ ਚਾਹੀਦੀ ਆ ਤੇ ਨੰਬਰ ਵੀ ਪੰਜਾਬ ਚਾਹੀਦਾ ਤੇ ਗੱਡੀ ਵੀ ਸਾਨੂੰ ਵਧੀਆ ਚਾਹੀਦੀ ਆ ਐਵਰੇਜ ਵਾਲੀ, ਤਾਂ ਉਹਨਾਂ ਵਾਸਤੇ ਅੱਜ ਇੱਕ ਫੋਰਡ ਦੀ ਫੀਸਤਾ ਫਸਟ ਓਨਰ ਕਾਰ ਆਈ ਆ ਆਪਣੇ ਕੋਲੇ। ਵੀਰ ਜੀ, ਡਿਟੇਲ ਦੱਸ ਦਿਓ ਮਾੜੀ ਜੀ ਗੱਡੀ ਦੀ ਕੀ ਗੱਲਬਾਤ।
ਦੋ ਹਜ਼ਾਰ ਅੱਠ ਮਾਡਲ ਹੈ।
ਹਾਂਜੀ, ਦੋ ਹਜ਼ਾਰ ਅੱਠ ਮਾਡਲ,
ਫੋਰਡ ਫਿਸਟਾ ਦੋ ਹਜ਼ਾਰ ਅੱਠ, first owner,
first owner car ਹੈ ਜੀ ਗੱਡੀ।
ਸਾਡੇ ਸ਼ਹਿਰ ਦੀ ਨਵੀਂ ਕਢਾਈ ਹੋਈ ਕਾਰ ਆ ਉਹਨਾਂ ਦੀ ਪਾਰਟੀ।
ਹਾਂ, ਪੀ ਵੀ ਉਨਾਹਠ ਨੰਬਰ ਚੈੱਕ ਕਰ ਲਓ, ਪੂਰੀ ਵਧੀਆ ਕਾਰ ਆ। ਦੇਖੋ ਕੰਡੀਸ਼ਨ ਕੀ ਨੇ, ਗੱਡੀ ਦਿਖਾਓ ਪਹਿਲਾਂ ਕੰਡੀਸ਼ਨਾਂ ਕੀ ਨੇ ਇਹਦੇ ਚ। ਤੁਸੀਂ ਔਨ ਪੇਪਰ ਪੂਰੀ ਕੰਪਲੀਟ ਲੈਣੀ ਹੈ ਗੱਡੀ, ਠੀਕ ਹੈ ਜੀ, ਤਾਂ ਉਸ ਹਿਸਾਬ ਨਾਲ ਰੇਟ ਹੋ ਜਾਊਗਾ। ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ, ਨੌ ਕਰਾਣੀ ਜ਼ਰੂਰੀ ਆ ਅੱਗੇ ਜਾ ਕੇ। ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਇਹ ਮਾਡਲ ਆ। ਜਿਹੜਾ ਪੇਪਰ ਦਾ ਖਰਚਾ ਹੋਊਗਾ, ਪੇਪਰ ਵਰਕ ਹੋਊਗਾ, ਉਹ ਹੋਊਗਾ ਤੁਹਾਡਾ। ਦੇਖੋ ਡੱਗੀ ਵਾਲੀ ਖੁੱਲੀ ਡੁੱਲੀ ਕਾਰ ਫੋਰਡ ਫੀਸਤਾ। ਦੇਖੋ ਇੱਕ ਫੋਰਡ ਦੀ ਗੱਡੀ ਇੱਕ ਮਾੜੀ ਵੀ ਹੁੰਦੀ ਆ, ਇਹ ਆਪਣੇ ਕੋਲੇ ਪੂਰੀ ਵਧੀਆ ਗੱਡੀ, ਗਾਰੰਟੀ ਵਾਲੀ ਗੱਡੀ ਆ ਆਪਣੇ ਕੋਲੇ, ਨਾਲ ਰੇਟ ਵੀ ਲੱਖ ਤੋਂ ਨੀਚੇ ਆ ਭਰਾਵੋ। ਸਕਰੀਨਸ਼ਾਟ ਲੈ ਲਓ ਇਸ ਗੱਡੀ ਦਾ ਵੀ, ਗੱਡੀ ਕਰ ਲਿਓ ਬੁੱਕ ਜੇ ਕਿਸੇ ਵੀਰ ਨੂੰ ਚਾਹੀਦੀ ਆ ਛੋਟੇ ਰੇਟ 'ਚ ਗੱਡੀ। ਦੋ ਵੀਰ ਜੀ ਰੇਟ ਹੈ ਗੱਡੀ
ਨੱਬੇ ਹਜ਼ਾਰ ਰੁਪਏ ਦੀ ਇਹ ਦੇ ਦਾਂਗੇ।
ਨੱਬੇ ਹਜ਼ਾਰ ਦੀ ਦਵਾਂਗੇ ਵੀਰੇ। ਬਾਕੀ ਨੌ ਕਰਾਉਣ ਦਾ ਖਰਚਾ, ਜੋ ਪੇਪਰ ਕੰਪਲੀਟ ਕਰਨ ਦਾ ਖਰਚਾ ਉਹ ਤੁਹਾਡਾ। ਜੇ ਸਾਡੇ ਤੋਂ ਕੰਪਲੀਟ ਲੈਣਾ ਤਾਂ ਅਸੀਂ ਵਿੱਚ ਉਹ ਇੰਕਲੂਡ ਖਰਚਾ ਵਿੱਚ ਕਰ ਦਾਂਗੇ।
ਜੋ ਵੀ ਖਰਚਾ ਹੋਊਗਾ ਉਹੀ ਇਨਕਲੂਡ ਕਰਾਂਗੇ, ਉਸ ਤੋਂ ਐਕਸਟਰਾ ਕੁਝ ਨਹੀਂ ਕਰਦੇ ਅਸੀਂ।
ਹਾਂ ਹਾਂ ਐਕਸਟਰਾ ਕੁਛ ਨਹੀਂ ਹੋਊਗਾ। ਤਕਰੀਬਨ ਐ ਲਾ ਲਓ ਜੋ ਪੰਦਰਾਂ ਦਸ ਪੰਦਰਾਂ ਹਜ਼ਾਰ ਜੋ ਵੀ ਇਹਦਾ ਪਾਸਿੰਗ ਦਾ ਜੋ ਸਿਸਟਮ ਹੋਊਗਾ, ਹਾਂ ਜੀ, ਵਿੱਚ ਐਡ ਹੋ ਜਾਊਗਾ।
ਜੋ ਵੀ ਹਾਂ।
ਜੇ ਵੀਡੀਓ ਵਧੀਆ ਲੱਗਦੀ ਤਾਂ ਵੀਰੇ ਕਰ ਲਿਓ ਲਾਈਕ, ਕਰ ਲਿਓ ਸ਼ੇਅਰ। ਹੁਣ ਨਾ ਕਿ ਉਹ ਘੱਟ ਰੇਟ ਵਾਲੀ ਗੱਡੀ ਨਹੀਂ ਦਿਖਾਈ, ਪੰਜਾਬ ਨੰਬਰ ਗੱਡੀ ਨਹੀਂ ਦਿਖਾਈ। ਪੰਜਾਬ ਨੰਬਰ ਗੱਡੀਆਂ ਵੀ ਨੇ ਤੇ ਰੇਟ ਘੱਟ ਵਾਲੀ ਗੱਡੀਆਂ ਵੀ ਆਪਣੇ ਕੋਲੇ ਹੈਗੀਆਂ ਨੇ। ਦੁਸ਼ਹਿਰੇ ਦੀ ਇੱਕ ਵਾਰੀ ਫਿਰ ਵੀਰ ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ। ਮਿਲਦੇ ਵੀਰੇ ਨੈਕਸਟ ਵੀਡੀਓ ਤੱਕ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।